ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਇਸ ਵੀਡੀਓ ਦੇ ਰਾਹੀਂ, ਪੰਜ ਨਵੰਬਰ ਤੱਕ ਦੇ ਮੌਸਮ ਦੇ ਹਾਲਾਤ ਪੰਜਾਬ ਦੇ ਵਿੱਚ ਕਿਵੇਂ ਦੇ ਰਹਿਣਗੇ, ਠੰਡ ਦੀ ਕੀ ਅਪਡੇਟ ਹੈ, ਕਿਆ ਬੱਦਲਵਾਈ ਜੋ ਆ ਰਹੀ ਹੈ ਪੰਜਾਬ ਵੱਲ, ਜੋ ਵੈਸਟਰਨ ਡਿਸਟਰਬੈਂਸ ਬਣ ਰਹੀ ਹੈ, ਉਸ ਦੇ ਨਾਲ ਮੀਂਹ ਹੋਊਗਾ ਜਾਂ ਨਹੀਂ, ਸਾਰੀਆਂ ਜਾਣਕਾਰੀਆਂ ਇਸੇ ਇੱਕੇ ਵੀਡੀਓ ਵਿੱਚ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ। ਜੋ ਪੱਛਮੀ ਸਿਸਟਮ ਦੀ ਉਮੀਦ ਆ ਫਿਲਹਾਲ ਕਾਫੀ ਦੂਰ ਹੈ, ਪਰ ਜੋ ਲਗਾਤਾਰ ਹਾਲਾਤ ਬੱਦਲਵਾਈ ਦੇ ਚੱਕਰਵਾਤੀ ਤੂਫਾਨ ਕਾਰਨ ਬਣੇ ਹੋਏ ਸੀ, ਉਹ ਪੱਛਮੀ ਹਵਾ ਚੱਲਣ ਦੇ ਕਾਰਨ ਇਹਨਾਂ ਇਲਾਕਿਆਂ ਵਿੱਚੋਂ ਸਾਫ਼ ਹੋ ਚੁੱਕੀ, ਯਾਨੀ ਕਿ ਪੰਜਾਬ, ਪੱਛਮੀ ਰਾਜਸਥਾਨ, ਹਰਿਆਣਾ, ਹਿਮਾਚਲ, ਜੰਮੂ, ਇਹਨਾਂ ਇਲਾਕਿਆਂ ਵਿੱਚੋਂ ਫਿਲਹਾਲ ਜਿਹੜਾ ਇਹ ਬੱਦਲਵਾਈ ਦਾ ਅਸਰ ਘਟ ਰਿਹਾ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਆਉਂਦੇ ਸਮਿਆਂ ਦੇ ਵਿੱਚ ਤੁਹਾਨੂੰ ਜਾਣਕਾਰੀ ਸਮੇਂ ਸਿਰ ਮਿਲਦੀ ਹੋ ਸਕੇ। ਗੱਲ ਕੀਤੀ ਜਾਵੇ ਫਿਲਹਾਲ ਪੰਜਾਬ ਦਾ ਮੌਸਮ ਜਿਹੜਾ ਤੀਹ, ਇਕੱਤੀ, ਇੱਕ ਅਤੇ ਦੋ, ਤਿੰਨ ਜਾਂ ਚਾਰ ਤਰੀਕ ਤੱਕ ਤਾਂ ਫਿਲਹਾਲ ਠੀਕ ਹੈ, ਠੀਕ ਹੈ, ਪਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਹੌਲੀ ਹੌਲੀ ਹੁਣ ਦਿਨ ਅਤੇ ਰਾਤ ਦਾ ਤਾਪਮਾਨ ਘਟਦਾ ਹੋਇਆ ਦਿਖਾਈ ਦੇ ਰਿਹਾ। ਹੁਣ ਅਗਰ ਦਿਨ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਤੀਹ ਡਿਗਰੀ ਤੋਂ ਥੱਲੇ ਆਉਂਦਾ ਹੋਇਆ ਐਵਰੇਜ ਤਾਪਮਾਨ ਪੂਰੇ ਪੰਜਾਬ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਰਾਤ ਦਾ ਤਾਪਮਾਨ ਹੁਣ ਜਿਹੜਾ ਐਵਰੇਜ ਬਣ ਚੁੱਕਿਆ ਉਹ ਅਠਾਰਾਂ ਡਿਗਰੀ ਹੈ। ਘੱਟੋ ਘੱਟ ਤਾਪਮਾਨ ਜਿਹੜਾ ਉਹ ਇਹਨਾਂ ਇਲਾਕਿਆਂ 'ਚ ਦਿਖਾਈ ਦੇ ਰਿਹਾ ਜੀ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਚੰਡੀਗੜ੍ਹ ਦੇ ਬਹੁਤ ਸਾਰੇ ਇਲਾਕੇ ਵਿੱਚ ਜਿਹੜਾ ਤਾਪਮਾਨ ਉਹ ਪੰਦਰਾਂ ਡਿਗਰੀ ਤੱਕ ਵੀ ਰਾਤ ਦਾ ਜਾਂਦਾ ਹੋਇਆ ਦਿਖਾਈ ਦੇ ਰਿਹਾ। ਅਤੇ ਬਾਕੀ ਮਲੋਟ ਵਾਲੀ ਸਾਈਡ ਗੱਲ ਕਰ ਲਈਏ ਆਪਾਂ, ਠੀਕ ਨਹੀਂ, ਜਾਂ ਫਿਰ ਫਾਜ਼ਿਲਕਾ, ਫਿਰੋਜ਼ਪੁਰ ਦੀ ਗੱਲ ਕਰ ਲਈਏ, ਇਹਨਾਂ ਇਲਾਕਿਆਂ ਵਿੱਚ ਤਾਪਮਾਨ ਰਾਤ ਦਾ ਹਾਲੇ ਵੀ ਅਠਾਰਾਂ ਡਿਗਰੀ ਬਣਿਆ ਹੋਇਆ। ਅੰਮ੍ਰਿਤਸਰ ਅਤੇ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਵਿੱਚ ਪੋਲਿਊਸ਼ਨ ਜ਼ਿਆਦਾ ਹੋਣ ਕਾਰਨ ਵੀ ਰਾਤ ਦਾ ਤਾਪਮਾਨ ਹਜੇ ਵੀ ਸਤਾਰਾਂ ਅਠਾਰਾਂ ਡਿਗਰੀ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਹੈ, ਇੱਕ ਤਾਂ ਚੱਕਰਵਾਤੀ ਤੂਫਾਨ ਜਿਹੜੇ ਇਹ ਬਣੇ ਹੋਏ ਨੇ, ਇਹਨਾਂ ਦਾ ਅਸਰ ਮੱਧ ਭਾਰਤ ਤੱਕ ਬਣਿਆ ਰਹੇਗਾ, ਜਿਸ ਦੇ ਕਾਰਨ ਹੇਠਲੀਆਂ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਅਤੇ ਜਿਹੜਾ ਵੈਸਟਰਨ ਡਿਸਟਰਬੈਂਸ ਅਗਰ ਤੁਹਾਨੂੰ ਫਿਲਹਾਲ ਦਿਖਾ ਸਕੇ, ਇਸ ਇਲਾਕੇ ਵਿੱਚ ਫਿਲਹਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਾਲੇ ਬਹੁਤ ਦੂਰ ਹੈ ਪੰਜਾਬ ਤੋਂ, ਇਹਨਾਂ ਨੂੰ ਆਉਂਦੇ ਆਉਂਦੇ ਜਿਹੜਾ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਲੰਘਣ ਦੀ ਉਮੀਦ ਹੈ ਅਤੇ ਇਸ ਤਰੀਕੇ ਨਾਲ ਲੰਘਦੇ ਹੋਏ ਇਹ ਕਿਤੇ ਨਾ ਕਿਤੇ ਜੰਮੂ, ਲੇਹ ਤੋਂ ਹੁੰਦੇ ਹੋਏ ਪੰਜਾਬ ਦੇ ਇਹਨਾਂ ਇਲਾਕਿਆਂ ਨੂੰ ਇਹ ਪ੍ਰਭਾਵਿਤ ਕਰ ਸਕਦੇ ਨੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਥੋੜ੍ਹਾ ਬਹੁਤਾ ਹਿੱਸਾ ਤਰਨਤਾਰਨ, ਪੱਟੀ ਫ ਹੋ ਗਿਆ, ਕਪੂਰਥਲਾ, ਜਲੰਧਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਫਿਰ ਲੁਧਿਆਣਾ ਹੋ ਗਿਆ, ਲੁਧਿਆਣੇ ਤੋਂ ਸੰਗਰੂਰ, ਫਿਰ ਹੇਠਲੇ ਪਾਸੇ ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਨਾਲ ਦੀ ਨਾਲ ਮੋਹਾਲੀ, ਚੰਡੀਗੜ੍ਹ, ਰੂਪਨਗਰ ਦੇ ਕੁਝ ਕੁ ਇਲਾਕਿਆਂ ਨੂੰ ਵੀ ਇਹ ਸਿਸਟਮ ਜਿਹੜਾ ਪ੍ਰਭਾਵਿਤ ਕਰ ਸਕਦਾ, ਜੋ ਉਮੀਦ ਬਣ ਰਹੀ ਹੈ। ਫਿਲਹਾਲ ਇਹ ਇੱਕ ਅੰਦਾਜ਼ਾ ਹੈ ਕਿ ਇਹ ਸਿਸਟਮ ਜਿਹੜਾ ਇਹ ਅੱਗੇ ਵਧ ਰਿਹਾ ਹੈ ਤਾਂ ਬਾਕੀ ਇਲਾਕੇ ਨੂੰ ਪ੍ਰਭਾਵਿਤ ਕਰੇਗਾ। ਪੰਜਾਬ ਵਿੱਚ ਵੀ ਇਸ ਦੀ ਉਮੀਦ ਹੈਗੀ ਹੈ ਪੰਜ ਤਰੀਕ ਨੂੰ, ਪਰ ਹਾਲੇ ਕੋਈ ਵੱਡੀ ਪੁਸ਼ਟੀ ਨਹੀਂ ਹੋ ਰਹੀ, ਕਿਉਂਕਿ ਦੋ ਸਿਸਟਮ ਜਿਹੜੇ ਨੇ ਹੇਠਲੇ ਪਾਸੇ ਬਣੇ ਹੋਏ ਨੇ ਅਤੇ ਇਹਨਾਂ ਕਰਕੇ ਜਿਹੜੀ ਚੱਕਰਵਾਤੀ ਹਵਾਵਾਂ ਹੁੰਦੀਆਂ ਨੇ ਇਹ ਦੂਜੇ ਸਿਸਟਮਾਂ ਨੂੰ ਅਕਸਰ ਪ੍ਰਭਾਵਿਤ ਕਰ ਦਿੰਦੀਆਂ ਨੇ, ਜਿਹਦੇ ਸਿੱਟੇ ਵਜੋਂ ਇਹ ਸਿਸਟਮ ਜਿਹੜੇ ਨੇ ਇਹ ਵੀ ਪ੍ਰਭਾਵਿਤ ਹੋ ਸਕਦੇ ਨੇ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਤਗੜੀ ਕਾਰਵਾਈ ਇਹ ਹੁਣ ਫਿਲਹਾਲ ਕੋਈ ਬਣਦੀ ਦਿਖਾਈ ਨਹੀਂ ਦੇ ਰਹੀ। ਚਾਰ ਤਰੀਕ ਤੱਕ ਅਗਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਅਗਰ ਪੰਜ ਤਰੀਕ ਨੂੰ ਇਹ ਮੀਂਹ ਪੈਂਦਾ ਤਾਂ ਉਮੀਦ ਇਹ ਬਣ ਰਹੀ ਹੈ ਦਿਨ ਦਾ ਤਾਪਮਾਨ ਜਿਹੜਾ ਉਹ ਤਿੰਨ ਤਿੰਨ ਕੁ ਡਿਗਰੀ, ਯਾਨੀ ਕਿ ਐਵਰੇਜ ਸਤਾਈ ਡਿਗਰੀ ਘਟਦਾ ਹੋਇਆ ਦਿਖਾਈ ਦੇਵੇਗਾ ਅਤੇ ਰਾਤ ਦਾ ਤਾਪਮਾਨ ਜਿਹੜਾ ਸਟੇਬਲ ਹੈ ਉਹ ਸਤਾਰਾਂ ਡਿਗਰੀ ਤੋਂ ਥੱਲੇ ਆ ਜਾਵੇਗਾ, ਯਾਨੀ ਕਿ ਸੋਲਾਂ ਡਿਗਰੀ, ਪੰਦਰਾਂ ਡਿਗਰੀ ਐਵਰੇਜ ਤਾਪਮਾਨ ਬਣਦਾ ਹੋਇਆ ਪੰਜ ਨਵੰਬਰ ਤੋਂ ਬਾਅਦ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ ਮੌਸਮ ਦੀ ਜਾਣਕਾਰੀ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰ ਹੀ ਲਿਆ ਤਾਂ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਂਦੇ ਸਮੇਂ ਦੇ ਵਿੱਚ ਕੋਈ ਵੀ ਨੋਟੀਫਿਕੇਸ਼ਨ, ਮੌਸਮ ਦੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਕੋਈ ਕਿਸਾਨਾਂ ਦੇ ਲਈ ਹੁਣ ਬਹੁਤ ਜ਼ਰੂਰੀ ਸਮਾਂ ਚੱਲ ਰਿਹਾ ਕਣਕ ਦੀ ਬਿਜਾਈ ਦਾ, ਤੇ ਅਜਿਹੇ ਦੇ ਵਿੱਚ ਮੀਂਹ ਦੀ ਅਪਡੇਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।